ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਹਾਡੀ ਸਾਰਿਆਂ ਦੀ ਮਤਲਬ ਬਲੈਸਿੰਗਸ ਦੇ ਨਾਲ ਮੇਰਾ ਬਹੁਤ ਵਧੀਆ, ਮਤਲਬ ਘਰ ਤੋਂ ਹੀ ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਬਹੁਤ ਲੋਕੀ ਮਤਲਬ ਵੀਡੀਓਜ਼ ਦੇਖ ਦੇਖ ਕੇ WhatsApp 'ਤੇ ਮੇਰੇ ਨਾਲ ਕਨੈਕਟ ਹੋ ਰਹੇ ਨੇ ਅਤੇ ਆਪਣਾ ਕੰਮ ਸ਼ੁਰੂ ਕਰ ਰਹੇ ਨੇ। ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮੇਰੇ ਕਰਕੇ ਕਿਸੇ ਨੂੰ ਕੰਮ ਮਿਲ ਰਿਹਾ ਹੈ, ਕਿਸੇ ਨੂੰ ਰੋਜ਼ਗਾਰ ਮਿਲ ਰਿਹਾ ਹੈ। ਸੋ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਹੈ ਤਾਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਵੀ ਕਰਦੀ ਹਾਂ। ਸੋ ਬਾਕੀ ਤੁਹਾਡਾ ਅੱਜ ਸਾਰਿਆਂ ਦਾ ਫਾਰਐਵਰ ਲਿਵਿੰਗ ਪ੍ਰੋਡਕਟਸ ਕੰਪਨੀ ਵਿੱਚ ਸਵਾਗਤ ਕਰਦੀ ਹਾਂ। ਮੈਂ ਤੁਹਾਡੀ ਆਪਣੀ ਛੋਟੀ ਭੈਣ ਮਨਪ੍ਰੀਤ ਕੌਰ। ਸੋ ਬਾਕੀ ਦੇਖੋ, ਇੱਕ ਮੈਂ ਆਪਣਾ ਹੋਰ ਆਪਣੇ ਹਸਬੈਂਡ ਦਾ ਜ਼ਰੂਰ ਧੰਨਵਾਦ ਕਰਾਂਗੀ ਇਸ YouTube ਦੇ ਮਾਧਿਅਮ ਰਾਹੀਂ। ਜਦੋਂ ਉਹ ਮੇਰੀ ਵੀਡੀਓ ਦੇਖਣਗੇ, ਸ਼ਾਇਦ ਮਤਲਬ ਉਹ ਵੀ ਖੁਸ਼ ਹੋਣਗੇ ਇਸ ਚੀਜ਼ ਤੋਂ, ਕਿਉਂਕਿ ਅੱਜ ਤੋਂ 12 ਸਾਲ ਪਹਿਲਾਂ ਉਹਨਾਂ ਨੇ ਮਤਲਬ ਮੈਨੂੰ ਪ੍ਰਾਈਵੇਟ ਜੋਬ ਕਰਨ ਤੋਂ ਮਨਾ ਕੀਤਾ ਸੀਗਾ, ਕਿਉਂਕਿ ਉਦੋਂ ਮੇਰਾ ਮਨ ਸੀਗਾ, ਵਿਆਹ ਤੋਂ ਪਹਿਲਾਂ ਵੀ ਮੈਂ ਜੋਬ ਕਰਦੀ ਸੀਗੀ ਸਕੂਲ 'ਚ ਐਜ਼ ਏ ਟੀਚਰ, ਅਤੇ ਮੈਂ ਮਤਲਬ ਉਹਨਾਂ ਨੂੰ ਵਿਆਹ ਤੋਂ ਬਾਅਦ ਵੀ ਕਿਹਾ ਸੀ ਕਿ ਮੈਂ ਆਪਣੀ ਜੋਬ ਕਰਨੀ ਹੈ ਜਿਵੇਂ ਪਹਿਲਾਂ ਕਰਦੀ ਸੀ, ਅਤੇ ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ ਸੀਗਾ। ਉਹ ਕਹਿੰਦੇ ਕਿ ਕਿਉਂਕਿ ਉਸ ਸਮੇਂ 5000 ਰੁਪਏ ਸੈਲਰੀ ਮਿਲਦੀ ਸੀਗੀ ਪ੍ਰਾਈਵੇਟ ਜੋਬ 'ਚ, ਅਤੇ ਸਰਕਾਰੀ ਤਾਂ ਮਿਲ ਹੀ ਨਹੀਂ ਰਹੀਆਂ ਸੀਗੀਆਂ, ਉਦੋਂ ਤੋਂ ਹੀ ਬੜੀ ਦਿੱਕਤ ਹੈ ਇਸ ਚੀਜ਼ ਦੀ। ਅਤੇ ਚਲੋ ਮੈਂ ਮਤਲਬ ਉਸ ਸਮੇਂ ਚਲੋ ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ ਸੀਗਾ, ਬੁਰਾ ਲੱਗਿਆ ਸੀਗਾ। ਉਹ ਮਤਲਬ ਮੈਨੂੰ ਕਹਿ ਰਹੇ ਸੀਗੇ ਕਿ 5000 ਤੁਹਾਨੂੰ ਸਕੂਲ 'ਚ ਮਿਲੇਗਾ, ਮੈਂ ਤੁਹਾਨੂੰ ਮਹੀਨੇ ਦਾ 10,000 ਦਿੰਦਾ, ਪਰ ਆਪਣਾ ਘਰੇ ਰਹੋ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਐਵੇਂ ਜਾ ਕੇ ਉੱਥੇ ਸਵੇਰ ਤੋਂ ਸ਼ਾਮ ਤੱਕ ਉੱਥੇ ਆਪਣਾ ਬੈਠੋ, ਟਿਊਸ਼ਨਸ ਲਓ ਘਰੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਸਕੂਲ ਨਹੀਂ, ਕਿਉਂਕਿ 5000 ਪਿੱਛੇ ਤੁਸੀਂ ਸਾਰਾ ਦਿਨ ਉੱਥੇ ਬੈਠੋਗੇ ਸਕੂਲ 'ਚ, ਨੋ। ਅਤੇ ਚਲੋ ਮੈਨੂੰ ਥੋੜ੍ਹਾ ਫੀਲ ਹੋਇਆ ਸੀਗਾ ਅਤੇ ਮੈਂ ਮਤਲਬ ਚਲੋ, ਪਰ ਫਿਰ ਵੀ ਮੈਂ ਉਹਨਾਂ ਦਾ ਥੈਂਕਫੁਲ ਇਸ ਚੀਜ਼ ਲਈ ਹਾਂ, ਕਿਉਂਕਿ ਅਗਰ ਮੈਂ ਉਦੋਂ ਉਸ ਪ੍ਰਾਈਵੇਟ ਜੋਬ ਨੂੰ ਜੁਆਇਨ ਕਰ ਲੈਂਦੀ ਤਾਂ ਸ਼ਾਇਦ ਮੈਨੂੰ ਅੱਜ ਫੋਰਐਵਰ ਨਾ ਮਿਲਦੀ। ਬਾਕੀ ਉਸ ਟਾਈਮ ਨੂੰ ਮੈਂ ਬੜਾ ਇੰਜੋਏ ਕੀਤਾ ਹੈ। ਸੋ ਮੈਂ ਆਪਣੇ ਬੇਟੇ ਨਾਲ ਵੀ ਆਪਣਾ ਟਾਈਮ ਸਪੈਂਡ ਕੀਤਾ। ਅਗਰ ਮੈਂ ਜੋਬ ਕਰਦੀ ਹੁੰਦੀ ਤਾਂ ਮੈਂ ਆਪਣੇ ਪਰਿਵਾਰ ਨੂੰ ਵੀ ਟਾਈਮ ਨਹੀਂ ਦੇ ਪਾਉਂਦੀ, ਨਾ ਹੀ ਆਪਣੇ ਬੱਚੇ ਨੂੰ ਟਾਈਮ ਦੇ ਪਾਉਣਾ ਸੀਗਾ। ਸੋ ਹੁਣ ਚਲੋ ਉਹ ਵੀ ਵੱਡਾ ਹੋ ਚੁੱਕਿਆ ਹੈ ਅਤੇ ਮਤਲਬ ਮੈਂ ਬਹੁਤ ਇਸ ਚੀਜ਼ ਦੇ ਲਈ ਉਹਨਾਂ ਦੀ ਵੀ ਥੈਂਕਫੁਲ ਹਾਂ। ਸੋ ਜੋ ਚਲੋ ਬਾਕੀ ਆਪਾਂ ਗੱਲ ਕਰਦੇ ਹਾਂ ਫੋਰਐਵਰ ਬਾਰੇ ਕਿ ਦੇਖੋ, ਫੋਰਐਵਰ ਹੈ ਨਾ ਜੋ ਇੱਕ ਤਰ੍ਹਾਂ ਦਾ, ਮੈਂ ਤਾਂ ਇਹਨੂੰ ਸਮੁੰਦਰ ਹੀ ਕਹਾਂਗੀ। ਜਿੰਨੀ ਅਸੀਂ ਇੱਥੇ ਮਿਹਨਤ ਕਰਾਂਗੇ, ਜਿੰਨਾ ਅਸੀਂ ਇਹਨੂੰ ਟਾਈਮ ਦੇਵਾਂਗੇ, ਉਨਾ ਅਸੀਂ ਇੱਥੋਂ ਕਮਾ ਸਕਦੇ ਹਾਂ, ਉਹ ਵੀ ਆਪਣਾ ਘਰੇ ਬੈਠ ਕੇ। ਅਗਰ ਤੁਸੀਂ ਮੰਨ ਲਓ ਥੋੜ੍ਹੀ ਮਿਹਨਤ ਕਰਦੇ ਹੋ, 2-3 ਘੰਟੇ ਵੀ ਲਗਾਉਂਦੇ ਹੋ, ਤਾਂ 2-3 ਮਤਲਬ 30-35 ਹਜ਼ਾਰ ਤਾਂ ਤੁਹਾਡਾ ਕਿਤੇ ਨਹੀਂ ਗਿਆ, ਮਤਲਬ ਇੰਨਾ ਤੁਸੀਂ ਕਮਾ ਸਕਦੇ ਹੋ। ਔਰ ਬਾਕੀ ਫੁੱਲ ਟਾਈਮ ਦਿੰਦੇ ਹੋ ਤਾਂ ਤੁਸੀਂ ਇੱਥੇ ਬਹੁਤ ਜ਼ਿਆਦਾ ਇਨਕਮ ਵੀ ਜਨਰੇਟ ਕਰ ਸਕਦੇ ਹੋ। ਇਹ ਰਿਐਲਿਟੀ ਹੈ। ਅਤੇ ਬਾਕੀ ਦੇਖੋ, ਤੇ ਜੋ ਵੀ ਇਸ ਕੰਮ ਨੂੰ ਜੁਆਇਨ ਕਰਨਾ ਚਾਹੁੰਦਾ ਹੈ, ਮੈਂ ਫੇਰ ਤੁਹਾਨੂੰ ਕਹਿ ਰਹੀ ਹਾਂ, ਜੋ ਵੀ ਮੇਰੀ ਵੀਡੀਓਜ਼ ਦੇਖ ਰਹੇ ਨੇ, ਆਪਣਾ ਕੰਮ ਜੁਆਇਨ ਕਰੋ। ਸਿਰਫ ਦੇਖਣ ਨਾਲ ਕੁਛ ਨਹੀਂ ਹੋਏਗਾ। ਤੁਹਾਡੇ ਸੁਪਨੇ ਬਹੁਤ ਵੱਡੇ ਨੇ ਹਰ ਇੱਕ ਦੇ, ਠੀਕ ਹੈ ਨਾ? ਹਰ ਇੱਕ ਦੇ ਸੁਪਨੇ ਹੁੰਦੇ ਨੇ। ਸੋ ਉਹਨਾਂ ਨੂੰ ਪੂਰਾ ਕਰਨ ਦੇ ਲਈ ਤੁਸੀਂ ਕੀ ਕਰ ਰਹੇ ਹੋ, ਇਹ ਦੇਖੋ। ਸੋ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਕੰਮ ਸ਼ੁਰੂ ਕਰੋ। ਅਗਰ ਤੁਸੀਂ ਚਾਹੁੰਦੇ ਹੋ ਤਾਂ ਮੇਰੇ ਨਾਲ WhatsApp 'ਤੇ ਮਤਲਬ ਕੰਟੈਕਟ ਕਰੋ, "I am interested" ਲਿਖ ਕੇ ਭੇਜੋ। ਮੈਂ ਸਾਰੀ ਡਿਟੇਲ ਤੁਹਾਨੂੰ, ਵੈਸੇ ਤਾਂ ਮੈਂ ਦੱਸੀ ਰਹੀ ਹਾਂ ਥੋੜ੍ਹਾ ਥੋੜ੍ਹਾ YouTube ਰਾਹੀਂ, ਪਰ ਡਿਟੇਲ 'ਚ ਪ੍ਰੋਪਰ ਨਹੀਂ ਦੱਸਿਆ ਜਾ ਰਿਹਾ। ਉਹ ਤੁਹਾਨੂੰ ਸਾਰਾ ਕੰਪਲੀਟ ਸਾਡੀ ਜੋ ਟ੍ਰੇਨਿੰਗਸ ਲੱਗਦੀਆਂ ਨੇ, ਉਹਦੇ 'ਚ ਤੁਸੀਂ ਬਹੁਤ ਵਧੀਆ ਢੰਗ ਨਾਲ ਸਿੱਖ ਪਾਓਗੇ, ਠੀਕ ਹੈ ਨਾ? ਡੇਲੀ ਟ੍ਰੇਨਿੰਗ ਹੁੰਦੀਆਂ ਨੇ। ਸੋ ਬਾਕੀ ਆਪਣਾ ਕੰਮ ਸ਼ੁਰੂ ਕਰੋ, ਠੀਕ ਹੈ ਨਾ? ਐਵੇਂ ਫ੍ਰੀ ਨਾ ਬੈਠੋ, ਕੰਮ ਕਰੋ। ਔਰ ਮੈਂ ਤਾਂ ਖੁਦ ਰਿਅਲਾਈਜ਼ ਕਰ ਰਹੀ ਹਾਂ, ਇੱਕ ਹਾਊਸ ਵਾਈਫ ਹੋ ਕੇ ਆਪਣੀ ਇੰਨੀ ਵਧੀਆ ਪਹਿਚਾਣ ਬਣਾਉਣੀ। ਹਰ ਕੋਈ ਪਹਿਲਾਂ ਅਗਰ ਮੈਂ ਜੋਬ ਕਰਦੀ ਹੁੰਦੀ, ਸ਼ਾਇਦ ਮੈਨੂੰ ਕੋਈ ਨਾ ਜਾਣਦਾ, ਕਿਉਂਕਿ ਮੈਂ ਉੱਥੇ ਆਪਣਾ ਟਾਈਮ ਸਪੈਂਡ ਕਰਕੇ ਘਰੇ ਆ ਜਾਣਾ ਸੀਗਾ ਬਸ। ਪਰ ਹੁਣ ਮਤਲਬ ਮੈਨੂੰ ਕਿੰਨੇ ਹੀ ਬਾਹਰੋਂ ਵੀ ਕਾਲ ਆ ਰਹੇ ਨੇ, ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਹੈ। ਸੋ ਬਾਕੀ ਆਪਣਾ ਕੰਮ ਸਟਾਰਟ ਕਰੋ। ਬਾਕੀ ਆਪਾਂ ਫਾਰਐਵਰ ਲਿਵਿੰਗ ਪ੍ਰੋਡਕਟਸ ਕੰਪਨੀ ਦਾ ਕੀ ਪਲਾਨ ਹੈ, ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਡਿਸਕਸ ਕਰਾਂਗੇ, ਕਿਉਂਕਿ ਇਕੱਠਾ ਨਹੀਂ ਦੱਸਿਆ ਜਾ ਸਕਦਾ, ਵੀਡੀਓ ਫਿਰ ਬਹੁਤ ਲੰਬੀ ਚਲੀ ਜਾਂਦੀ ਹੁੰਦੀ ਹੈ। ਸੋ ਬਾਕੀ ਅਗਰ ਤੁਸੀਂ ਡਿਟੇਲਸ ਜਾਣਨਾ ਚਾਹੁੰਦੇ ਹੋ, ਮੇਰੇ ਨਾਲ ਮੇਰੇ WhatsApp number 'ਤੇ ਕੰਟੈਕਟ ਕਰ ਸਕਦੇ ਹੋ। ਮੈਂ ਹੁਣ ਤੁਹਾਨੂੰ WhatsApp number ਇੱਥੇ ਦੇ ਦਾਂਗੀ ਤੇ ਬਾਕੀ ਮੈਂਨੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਡਿਸਕ੍ਰਾਈਬ ਕੀਤਾ ਹੋਇਆ ਹੈ, ਤੁਸੀਂ ਉੱਥੋਂ ਵੀ ਦੇਖ ਕੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ।